ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਪੂਰਾ ਕਰ ਦਿੱਤਾ ਜਾਵੇਗਾ। ਜੋ ਵੀ ਉਹਨਾਂ ਦੇ ਬਕਾਇਆ ਡੀਏ ਘੱਟ ਹੈ, ਉਸ ਨੂੰ 46% ਤੇ ਓਪੀਐਸ ਦੀ ਪੁਰਾਣੀ ਪੈਨਸ਼ਨ ਜੋ ਹੈ ਲਾਗੂ ਕਰ ਦਿੱਤੀ ਜਾਵੇਗੀ। ਇਹ ਦੋ ਕੋਈ ਵੀ ਸਾਹਮਣੇ ਨਹੀਂ ਆਇਆ ਅਤੇ ਨਾਲ ਹੀ ਉਹਨਾਂ ਨੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਕੋਈ ਫੈਸਲਾ ਜਿਹੜਾ ਹੈ ਇਸ ਵਾਰ ਜੋ ਮੁਲਾਜ਼ਮਾਂ ਨੇ ਕਿਹਾ ਹੈ ਕਿ ਅਸੀਂ ਜੋ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਅਤੇ ਪੰਜਾਬ ਸਰਕਾਰ ਜੋ ਹੈ ਉਹ ਸਾਡੀ ਕੋਈ ਵੀ ਗੱਲ ਨਹੀਂ ਮੰਨਦੀ, ਨਾ ਹੀ ਸਾਡੀਆਂ ਕੋਈ ਮੰਗਾਂ ਤੇ ਸੁਣਵਾਈ ਹੋਈ ਹੈ। ਦੋਸਤੋ, ਇਸੇ ਦੌਰਾਨ ਸੂਤਰਾਂ ਦੇ ਮੁਤਾਬਕ ਕਿਹਾ ਜਾ ਰਿਹਾ ਕਿ ਰੈਲੀ ਦੇ ਵਿੱਚ ਮੁਲਾਜ਼ਮਾਂ ਨੇ ਰੋਸ ਪ੍ਰਗਟ ਕੀਤਾ ਸੀ। ਇਸੇ ਦੌਰਾਨ ਸੂਤਰਾਂ ਦਾ ਦੱਸਿਆ ਜਾਣਾ ਕਿਹਾ ਜਾ ਰਿਹਾ ਹੈ ਕਿ ਜੋ ਵੀ ਪੰਜਾਬ ਸਰਕਾਰ, ਉਹਨਾਂ ਨੇ ਕਿਹਾ ਕਿ ਇਲੈਕਸ਼ਨਾਂ ਤੋਂ ਬਾਅਦ ਜਿਵੇਂ ਹੀ ਇਲੈਕਸ਼ਨ ਹੋ ਜਾਣਗੇ ਤਾਂ ਸੱਤਾ ਦੇ ਵਿੱਚ ਪਾਰਟੀ ਦੇ ਆਉਣ ਦੇ ਨਾਲ ਅਸੀਂ ਆਉਂਦਿਆਂ ਹੀ ਜਿਹੜਾ ਕਿ ਮੁਲਾਜ਼ਮਾਂ ਦੀਆਂ ਮੰਗਾਂ ਤੇ ਵਿਚਾਰ ਵਟਾਂਦਰਾ ਕਰਾਂਗੇ ਤੇ ਮੁਲਾਜ਼ਮਾਂ ਦੀਆਂ ਮੰਗਾਂ ਹਨ, ਉਹਨਾਂ ਨੂੰ ਪੂਰਾ ਕਰ ਦਿੱਤਾ ਜਾਵੇਗਾ। ਜੋ ਵੀ ਉਹਨਾਂ ਦੇ ਬਕਾਇਆ ਡੀਏ ਘੱਟ ਹੈ, ਉਸ ਨੂੰ 46% ਤੇ ਓਪੀਐਸ ਦੀ ਪੁਰਾਣੀ ਪੈਨਸ਼ਨ ਜੋ ਹੈ ਲਾਗੂ ਕਰ ਦਿੱਤੀ ਜਾਵੇਗੀ। ਇਹ ਦੋਸਤੋ ਸੂਤਰਾਂ ਦੇ ਮੁਤਾਬਕ ਖਬਰ ਆ ਰਹੀ ਸੀ। ਉਮੀਦ ਕਰਦੇ ਹਾਂ ਇਹ ਖਬਰ ਤੁਹਾਨੂੰ ਵਧੀਆ ਲੱਗੀ ਹੋਗੀ, ਜਾਣਕਾਰੀ ਪਸੰਦ ਆਈ ਹੋਗੀ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਇਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।
ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।